ਮੋਦੀ ਤੇਰੀ ਸੋਚ ਤੇ ਭਾਰਤੀ ਜਨਤਾ ਪਾਰਟੀ। ਤੇ ਹੈ ਇੱਕ ਚੀਜ਼ ਤੇ ਸਭ, ਇੱਕ ਬੰਦੇ ਤੋਂ ਬਾਅਦ ਉਹਦੀ ਔਲਾਦ ਨੂੰ ਹੀ ਸਭ ਕੁਝ ਮਿਲਣਾ ਵਾ। ਇਹ ਉਹ ਪਾਰਟੀ ਹੈ ਜਿਹੜੀ ਕੈਡਰ ਬੇਸਡ ਪਾਰਟੀ ਹੈ, ਜਿਹਦੇ ਵਿੱਚ ਵਰਕਰ ਨੂੰ ਇੱਕ ਜ਼ਿੰਦਾਬਾਦ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ।
ਜ਼ਿੰਦਾਬਾਦ।
ਦੀਆਂ ਨੀਤੀਆਂ ਨੂੰ ਦੇਖਦੇ ਹੋਏ ਲੋਕਾਂ ਨੇ ਜੋ ਮੋਦੀ ਜੀ ਨੂੰ ਐਡਵਾਂਸ 'ਚ ਹੀ ਪ੍ਰਧਾਨ ਮੰਤਰੀ ਬਣਾਉਣ ਦਾ ਫੈਸਲਾ ਕੀਤਾ ਹੈ, ਉਹਦਾ ਅੱਜ ਇੱਕ ਅਦਭੁਤ ਦ੍ਰਿਸ਼ ਹੈ, ਜਿਹੜਾ ਸੀਨ ਹੈ, ਅੱਜ ਇੱਥੇ ਦੇਖਿਆ ਗਿਆ ਹੈ, ਜਿਹਦੇ ਵਿੱਚ ਅੰਮ੍ਰਿਤਸਰ ਲੋਕ ਸਭਾ ਤੋਂ ਘੱਟੋ ਘੱਟ 200 ਜਿਹੜੇ ਬੜੇ ਅੱਛੇ ਹਰ ਸਮਾਜ ਦੇ ਰਿਪਰੈਜ਼ੈਂਟੇਟਿਵ ਨੇ, ਭਾਵੇਂ ਉਹ ਸਰਪੰਚ ਹੋਣ, ਪੰਚ ਹੋਣ, ਸਪੋਰਟਸ ਪਰਸਨ ਹੋਣ, ਡਾਕਟਰ ਹੋਣ, ਸਮਾਜ ਸੇਵਕ ਹੋਣ, ਵਕੀਲ ਹੋਣ, ਸਾਰਿਆਂ ਨੇ ਮਿਲ ਕੇ ਬਗੈਰ ਕਹੇ ਸਿਰਫ ਮੋਦੀ ਜੀ ਦੀ ਜਿਹੜੀ ਉਹਨਾਂ ਨੇ ਮਿਸਾਲ ਪੇਸ਼ ਕੀਤੀ ਹੈ ਲੋਕਾਂ ਦੀ ਸੇਵਾ ਕਰਨ ਦੀ, ਉਸ ਮਿਸਾਲ ਨਾਲ ਪ੍ਰਭਾਵਿਤ ਹੋ ਕੇ ਸਭ ਦਾ ਸਾਥ ਜਿਹੜਾ ਮੋਦੀ ਜੀ ਨੇ ਕਿਹਾ, ਉਹ 10 ਸਾਲਾਂ 'ਚ ਉਹਨਾਂ ਨੇ ਜਿੱਦਾਂ ਦਿਖਾਇਆ, ਉਹਨੂੰ ਦੇਖਦੇ ਹੋਏ ਅੱਜ ਇਹ ਸਾਰੇ 200 ਸਾਥੀ ਸਾਡੇ ਨਾਲ ਜੁਆਇਨ ਕੀਤੇ ਹੈ। ਅਸੀਂ ਉਹਨਾਂ ਨੂੰ ਇਸ ਪਾਰਟੀ 'ਚ ਨਿੱਘਾ ਸਵਾਗਤ ਕਰਦੇ ਹਾਂ ਅਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜੇ ਆਪਾਂ ਪੰਜਾਬ ਦਾ ਭਲਾ ਚਾਹੁੰਦੇ ਹਾਂ, ਜੇ ਆਪਾਂ ਚਾਹੁੰਦੇ ਹਾਂ ਕਿ ਗਰੀਬਾਂ ਤੱਕ ਮਦਦ ਪਹੁੰਚੇ, ਜੇ ਆਪਾਂ ਚਾਹੁੰਦੇ ਹਾਂ ਕਿ ਨਸ਼ੇ ਖਤਮ ਹੋਣ, ਜੇ ਆਪਾਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਬਾਹਰਲੇ ਮੁਲਕਾਂ 'ਚ ਨਾ ਜਾਣ, ਜੇ ਆਪਾਂ ਚਾਹੁੰਦੇ ਹਾਂ ਕਿ ਇੰਪਲੋਇਮੈਂਟ ਵਧੇ, ਤੇ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਬੀਜੇਪੀ ਨਾਲ ਜੁੜੋ, ਮੋਦੀ ਜੀ ਦੀ ਲੀਡਰਸ਼ਿਪ ਦੇ ਥੱਲੇ ਆ ਕੇ ਡਬਲ ਇੰਜਨ ਸਰਕਾਰ ਪੰਜਾਬ 'ਚ ਬਣਾਈਏ ਔਰ 2024 ਜਿਹਦੀਆਂ ਇਲੈਕਸ਼ਨਾਂ ਹੁਣ ਆਪਣੇ ਬਿਲਕੁਲ ਸਿਰ ਤੇ ਆ ਗਈਆਂ ਨੇ, ਇਹਦੇ ਵਿੱਚ ਵੀ 13 ਦੀਆਂ 13 ਸੀਟਾਂ ਦੇ ਉੱਤੇ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਕਮਲ ਤੇ ਬਟਨ ਦਬਾ ਕੇ ਮੋਦੀ ਜੀ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਾਈਏ।
ਨਰਿੰਦਰ ਮੋਦੀ ਜੀ। ਦਾਅਵੇਦਾਰ ਤਰਨਜੀਤ ਜੀ ਵੀ ਹੈ, ਕੀ ਲੱਗਦਾ ਨਹੀਂ ਕਿ ਇਹਨਾਂ ਵਿੱਚ ਧੜੇਬੰਦੀ ਬਣੇਗੀ ਬੀਜੇਪੀ ਦੇ ਵਿੱਚ?
ਦੇਖੋ, ਮੈਂ ਪੰਜਾਬ ਦਾ ਜਨਰਲ ਸੈਕਟਰੀ ਹਾਂ ਔਰ ਮੈਨੂੰ ਜੋ ਪਾਰਟੀ ਨੇ ਡਿਊਟੀ ਦਿੱਤੀ ਹੈ, ਉਹ ਹੈ ਖਡੂਰ ਸਾਹਿਬ ਲੋਕ ਸਭਾ, ਅੰਮ੍ਰਿਤਸਰ ਲੋਕ ਸਭਾ ਔਰ ਜਲੰਧਰ ਲੋਕ ਸਭਾ। ਇਹਨਾਂ ਤਿੰਨਾਂ ਲੋਕ ਸਭਾ ਦੇ ਉੱਤੇ ਕਮਲ ਦੇ ਫੁੱਲ ਨੂੰ ਜਿਹੜਾ ਪ੍ਰਤਿਆਸ਼ੀ ਉਹ ਪਾਰਟੀ ਭੇਜੇਗੀ, ਉਹਨੂੰ ਜਿਤਾਉਣਾ ਉਹ ਸਾਡਾ ਫਰਜ਼ ਹੈ। ਔਰ ਇਸ ਲਈ ਅੱਜ ਸ਼ੁਰੂਆਤ ਵੀ ਅਸੀਂ ਕਰਤੀ ਹੈ। ਕੁਝ ਸ਼ੁਰੂਆਤ ਤੁਸੀਂ ਪਹਿਲਾਂ ਸਟੇਟ ਲੈਵਲ ਤੋਂ ਦੇਖੀ ਹੋਏਗੀ, ਜਿੱਥੇ ਆਪ ਤੋਂ ਉਹਨਾਂ ਦਾ ਮੌਜੂਦਾ ਕੈਂਡੀਡੇਟ ਜਲੰਧਰ ਤੋਂ ਉਹ ਪੰਜਾਬ 'ਚ ਜੁਆਇਨ ਕੀਤਾ। ਉਸ ਤੋਂ ਪਹਿਲਾਂ ਬਿੱਟੂ ਜੀ ਲੁਧਿਆਣੇ ਤੋਂ ਜੁਆਇਨ ਕੀਤੇ ਨੇ। ਔਰ ਇਹ ਜਿਹੜਾ ਇੱਕ ਹੜ੍ਹ ਆ ਗਿਆ, ਇਹ ਜਿਹੜਾ ਇੱਕ ਪੂਰਾ ਫਲੱਡ ਆਫ ਸਪੋਰਟਰਸ ਆ ਰਿਹਾ, ਇਹ ਹੁਣ ਰੁਕਣ ਵਾਲਾ ਨਹੀਂ। ਸਾਡੀ ਪਾਰਟੀ 'ਚ ਕੋਈ ਵੀ ਕਿਸੇ ਤਰ੍ਹਾਂ ਦੀ
ਮੈਂ ਡੀਸੀ ਆਫ ਦਫ਼ਤਰ ਦੇ ਵਿੱਚੋਂ ਰਿਟਾਇਰ ਹੋਇਆ 40-45 ਸਾਲ ਤੋਂ। ਸਾਡੇ ਜਮਾਂਦਰੂ ਹੀ ਸਾਰੇ ਭੈਣ ਭਰਾ ਅਕਾਲੀ ਦਲ ਦੇ ਵਿੱਚ ਸਨ।
ਪਰ ਅੱਜ ਮੈਨੂੰ ਸਾਰੀਆਂ ਚੀਜ਼ਾਂ ਤੋਂ ਵੇਖ ਕੇ ਮੈਂ ਆਪਣੇ ਆਪ ਨੂੰ ਮਹਿਸੂਸ ਕੀਤਾ ਕਿ ਇਹ ਪਾਰਟੀਆਂ ਦੇ ਨਾਲ ਤੇ ਨਹੀਂ, ਜਿਹੜਾ ਚੰਗਾ ਬੰਦਾ ਹੋਊਗਾ ਉਹਨੂੰ ਅਸੀਂ ਵੋਟ ਪਾਵਾਂਗੇ। ਅਸੀਂ ਚਾਹੁੰਦੇ ਹਾਂ ਵੀ ਮੋਦੀ ਪ੍ਰਧਾਨ ਮੰਤਰੀ ਸਾਹਿਬ ਜੀ ਜਿਹੜੇ ਸਾਡੇ ਦੇਸ਼ ਦੇ ਬੜੇ ਵਧੀਆ ਤੇ ਸੱਚੇ ਸੁੱਚੇ ਆਦਮੀ ਹਨ, ਅਸੀਂ ਅੱਜ ਉਹਨਾਂ ਦੀ ਪਾਰਟੀ ਵਿੱਚ ਵੀ ਸ਼ਾਮਲ ਹੋ ਰਹੇ ਹਾਂ ਤੇ ਰਾਜਾ ਸਾਂਸੀ ਵੱਲੋਂ ਪੁਰਜ਼ੋਰ ਅਪੀਲ ਕਰਕੇ ਜਿੱਥੇ ਮੁਖਤਾਰ ਸਿੰਘ ਮੁੱਖਾ ਸਰਪੰਚ ਐਮਐਲਏ ਆ ਬੀਜੇਪੀ ਦਾ, ਉਹਦੇ ਨਾਲ ਪੂਰਾ ਪੂਰਾ ਸਹਿਯੋਗ ਦੇ ਕੇ ਮੋਦੀ ਦੇ ਹੱਥ ਅਸੀਂ ਮਜ਼ਬੂਤ ਕਰਾਂਗੇ।
ਕਿਹੜੀ ਕਿਹੜੀ ਪਾਰਟੀ ਛੱਡ ਕੇ ਆਏ ਤੁਹਾਡੀ ਬੀਜੇਪੀ?
ਅਸੀਂ ਅਕਾਲੀ ਦਲ ਦੇ ਵਿੱਚੋਂ ਹੀ ਆਏ ਹਾਂ ਜੀ ਸਾਰੇ ਲੋਕ।
ਠੀਕ ਹੈ।
ਆ ਸੁੱਖੇ ਮੇਰੇ ਵੱਲ ਆਓ, ਗਾਂਧੀ ਨਗਰ ਰਾਜਾ ਸੰਸੀ ਦਾ। ਇਸ ਕਰਕੇ ਅਸੀਂ ਆਪਣਾ ਪੂਰਾ ਜ਼ੋਰ ਲਾ ਕੇ ਅਸੀਂ ਫੁੱਲ ਜਿਹੜਾ ਕਮਲ ਦਾ ਫੁੱਲ ਹੈ ਉਹਨੂੰ ਮੁਸਕਰਾ ਕੇ ਮੁਸਕਰਾ ਕੇ ਵਧੀਆ ਰਾਜਾ ਸੰਸੀ ਇਲਾਕੇ ਦੇ ਵਿੱਚ ਜਿਤਾਵਾਂਗੇ ਤੇ ਮੁਖਤਾਰ ਸਿੰਘ ਸਰਪੰਚ ਮੁੱਖਾ ਜਿਹੜਾ ਐਮਐਲਏ ਸੀਟ ਦਾ ਹੱਕਦਾਰ ਆ, ਉਹਦੇ ਵੀ ਹੱਥ ਅਸੀਂ ਮਜ਼ਬੂਤ ਕਰਾਂਗੇ।
ਓਏ ਹਾਂ ਤੇ
ਤੇ ਮੈਂ ਪੁਰਾਣੇ ਸਮੇਂ ਤੋਂ ਪੰਜਾਬ ਕਾਂਗਰਸ ਦਾ ਜਨਰਲ ਸੈਕਟਰੀ ਰਿਹਾ ਵਾਂ ਤੇ ਹੁਣ ਬੀਜੇਪੀ 'ਚ ਦਾਖਲ ਹੋਇਆ ਕਿ
ਕੀ ਕਾਰਨ ਕੀ ਸੀ ਤੁਸੀਂ ਬੀਜੇਪੀ ਚ ਆਏ?
ਬਸ ਉਹਨਾਂ ਦੀਆਂ ਨੀਤੀਆਂ ਹੀ ਨਹੀਂ ਥੋੜ੍ਹੀਆਂ ਚੰਗੀਆਂ ਲੱਗਦੀਆਂ ਸੀ ਤੇ ਜਿੰਨਾ ਕਰਕੇ ਛੱਡ ਕੇ ਤੇ ਹੁਣ ਬੀਜੇਪੀ ਜੁਆਇਨ ਕੀਤੀ ਹੈ ਤੇ ਗਾਂਹ ਹੁਣ ਤਹਿ ਦਿਲੋਂ ਉਹਨਾਂ ਦਾ ਸਾਥ ਦੇਵਾਂਗੇ ਹਰ ਤਰ੍ਹਾਂ, ਹਰ ਪੱਖੋਂ।
ਕਿੰਨੇ ਸਾਲ ਕਾਂਗਰਸ ਸੇਵਾ ਕੀਤੀ?
ਕਾਂਗਰਸ ਕਾਫੀ ਦੇਰ ਤੋਂ ਰਹੇ, 25 26 ਸਾਲ ਤਾਂ ਕਾਂਗਰਸ 'ਚ ਰਹੇ ਹਾਂ। ਹਾਂਜੀ, ਛੱਡਿਆ ਹੈ ਤੇ ਹੁਣ ਅਰੁਣ ਭੱਲਾ ਜੀ ਨਾਲ ਆਏ, ਉਹਨਾਂ ਨੇ ਮੈਨੂੰ ਕਿਹਾ ਤੁਸੀਂ ਬੀਜੇਪੀ ਪਾਰਟੀ ਵਿੱਚ ਚੱਲੋ, ਤੁਹਾਡਾ ਹਰ ਪੱਖੋਂ ਤੁਹਾਡੀ ਇੱਜ਼ਤ ਮਿਲੇਗੀ, ਤੁਹਾਨੂੰ ਮਾਨ ਸਨਮਾਨ ਮਿਲੇਗਾ ਤੇ ਬਸ ਹੁਣ ਤਨ ਮਨ ਨਾਲ ਸੇਵਾ ਨਿਭਾਵਾਂਗੇ।
ਠੀਕ ਹੈ।